ਹਾਂਜੀ, ਸਵਾਗਤ ਹੈ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਜੇ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਦੇ ਲਈ ਤੇ ਜਾਂ ਐਡ ਲਗਾਉਣ ਲਈ ਆਪਣਾ WhatsApp number ਦਿੱਤਾ ਹੋਇਆ ਜੀ, ਉਸ ਤੇ ਸੰਪਰਕ ਕਰਕੇ ਤੁਸੀਂ ਐਡ ਲਗਾ ਸਕਦੇ ਹੋ ਜੀ। ਅੱਗੇ ਜੀ 11-6 ਦੀ jack ਵਾਲੀ ਟਰਾਲੀ, jack ਵਾਲੀ ਟਰਾਲੀ ਹੈ ਜੀ, ਬਿਲਕੁਲ ਨਵੀਂ ਬਣੀ ਹੋਈ, ਤੁਸੀਂ ਦੇਖ ਲਓ ਜੀ। ਤੇ ਬਹੁਤ ਸੋਹਣੀ ਤੇ ਸਾਫ਼ ਟਰਾਲੀ ਹੈ ਜੀ, ਬਿਲਕੁਲ ਨਵੀਂ ਆ ਤੇ ਟਾਟਾ ਦਾ ਮਾਲ ਲੱਗਿਆ ਲੋਹਾ ਜੀ। ਚਾਦਰ ਦੀ ਗੱਲ ਕਰੀਏ, ਸਾਰੀ ਟਾਟਾ ਦੀ ਲੱਗੀ ਹੋਈ ਆ। ਤੇ ਜੇ ਆਪਾਂ ਫੱਟੀ ਦੀ ਕਰੀਏ ਗੱਲ ਜੀ, ਫੱਟੀ ਇਹਦੇ ISI ਮਾਰਕਾ, 3 ਸੂਤ ਦੀ ਫੱਟੀ ਲੱਗੀ ਹੋਈ ਆ ਆਪਣੇ, 3-2 ਦੀ ਫੱਟੀ ਲੱਗੀ ਹੋਈ ਆ। ਤੇ ਆਮ ਟਰਾਲੀਆਂ ਦੇ ਨਾਲੋਂ ਇਹਦੇ ਆਪਣਾ 2 ਚੈਨਰ ਵੱਧ ਹੈਗੇ ਜੀ ਥੱਲੇ, ਤੇ ਅਗਲੇ ਪਾਸੇ ਇੱਕ ਚੈਨਰ ਵੱਧ ਦਿੱਤਾ ਹੋਇਆ। ਤੇ ਬਾਕੀ ਇਹਦੇ ਉੱਤੇ ਲੱਗਿਆ ਹੋਇਆ ਜੀ 2.5 ਫੁੱਟ ਦਾ ਵਿੱਡ, 2.5 ਫੁੱਟ ਦੀ ਸਿਰਫ ਜਾਲੀ ਲੱਗੀ ਹੋਈ ਆ ਵਿੱਡ ਤੋਂ ਤਾਂ ਬਾਡੀ ਤੋਂ 2.5 ਫੁੱਟ ਆ ਜੀ। ਸਟੀਲੀ ਜਾਲੀ ਆ ਜੀ, ਇਹ ਵੀ ISI ਮਾਰਕੇ ਦੀ ਜਾਲੀ ਲੱਗੀ ਹੋਈ ਹੈ ਜੀ। ਤੇ ਪੂਰਾ ਭਾਰਾ ਵਿੱਡ ਆ ਜੀ, ਹੈਵੀ ਵਿੱਡ ਆ ਜੀ, ਤਿੰਨ ਸਾਈਡਾਂ ਤੇ ਵਿੱਡ ਲੱਗਿਆ ਹੋਇਆ ਆਪਣਾ। ਤੇ ਜੇ ਆਪਾਂ ਗੱਲ ਕਰੀਏ ਗਾਡਰਾਂ ਤੇ ਟਰਾਲੀ ਜੀ, ਗਾਡਰ ਤੁਹਾਨੂੰ ਵਿਖਾ ਦਿੰਦੇ ਜੀ, 8-4 ਦੇ ਗਾਡਰ ਆ ਜੀ, ਪੂਰੇ ਭਾਰੇ ਸੇਲਡ ਦੇ ਗਾਡਰ ਲੱਗੇ ਹੋਏ ਆ ਜੀ। ਤੇ ਪੂਰੇ ਸਾਫ਼ ਵਜਨ ਵਾਲੇ ਕੁਆਂਟਲ ਵਾਲੀ ਚਾਸੀ ਇੱਕ ਗਾਡਰ। ਤੇ ਹੁੱਕ ਇਹਦੇ ਲੱਗੀ ਹੋਈ ਹੈ ਜੀ 2.5 ਇੰਚ, 3 ਦੀ ਹੁੱਕ ਲੱਗੀ ਹੋਈ ਹੈ ਜੀ, ਦੇਖ ਲਓ ਪੂਰੀ ਮੋਟੀ ਹੁੱਕ ਆ, ਕੋਈ ਆਪਾਂ ਜਿੰਨਾ ਮਰਜ਼ੀ ਵਜਨ ਟਰਾਲੀ ਤੋਂ ਚੁਕਾ ਸਕਦੇ ਹਾਂ। ਤੇ ਜੇ ਗੱਲ ਕਰੀਏ ਆਪਣੀ ਚਾਦਰ ਦੀ, ਚਾਦਰ ਇਹਦੇ ਲੱਗੀ ਹੋਈ ਸਾਈਡ ਤੇ 12 ਗੇਜ ਜੀ, ਤੇ ਥੱਲੇ ਲੱਗਿਆ ਹੋਇਆ 10 ਗੇਜ ਦਾ, ਬਿਨਾਂ ਜੋੜ ਤੋਂ ਫਰਸ਼ ਆ ਜੀ। ਟਾਟਾ ਦੀਆਂ ਮੋਹਰਾਂ ਲੱਗੀਆਂ ਹੋਈਆਂ ਫਰਸ਼ ਦੇ ਉੱਤੇ ਵੀ ਤੇ ਸਾਈਡਾਂ ਤੇ ਵੀ, ਤੇ ਕੋਈ ਜੋੜ ਨਹੀਂ, ਕਿਉਂਕਿ ਜੋੜ ਦੇ ਵਿੱਚੋਂ ਆਪਣਾ ਫਿਰ ਫਰਸ਼ ਗਲਣਾ ਸ਼ੁਰੂ ਹੋ ਜਾਂਦਾ ਜਿੱਥੇ ਜੋੜ ਲੱਗਿਆ ਹੁੰਦਾ ਫਰਸ਼ 'ਚ। ਬਿਨਾਂ ਜੋੜ ਤੋਂ ਫਰਸ਼ ਆ। ਤੇ ਸਾਈਡਾਂ ਹੈਗੀਆਂ ਜੀ 12 ਗੇਜ ਦੀਆਂ, 10 ਗੇਜ ਦਾ ਫਰਸ਼ ਲੱਗਿਆ ਹੋਇਆ। ਬਾਕੀ ਟਾਇਰਾਂ ਦੀ ਗੱਲ ਕਰੀਏ, ਟਾਇਰ ਹੈਗੇ ਇਹਦੇ 1020 ਦੇ। ਤੁਹਾਨੂੰ ਟਾਇਰ ਨੇੜਿਓਂ ਵਿਖਾ ਦਿੰਦੇ ਆ, ਬੇਦਾਗ ਟਾਇਰ, ਚੰਗੀ ਗੁੱਡੀ ਹੈ ਜੀ ਟਾਇਰਾਂ ਦੀ। ਟਾਇਰ ਵੀ ਪਏ ਆ ਜੀ 30-40% ਟਾਇਰ ਪਏ ਆ ਜੀ। ਤੇ ਬਾਕੀ ਜੈਕ ਵੀ ਵੇਖ ਲਓ ਜੀ, ਜੈਕ ਲੱਗਿਆ ਹੋਇਆ 2 ਸਪੀਡਾਂ ਵਾਲਾ ਜੀ, ਹਾਈ ਸਪੀਡ ਜੈਕ ਆ ਜੀ, ਛੇਤੀ ਚੱਕਣ ਵਾਲਾ, ਜਿਹੜਾ ਆਮ ਅੱਜ ਕੱਲ੍ਹ ਚੱਲਦਾ ਟਰਾਲੀਆਂ 'ਤੇ, ਤੂੜੀ ਤਾੜੀ ਸੀਜ਼ਨ ਮੌਕੇ ਸੌਖ ਰਹਿੰਦੀ ਹੈ ਇਸ ਜੈਕ ਨਾਲ, ਤੇ ਆਮ ਥੋੜ੍ਹੇ ਤੇਲ ਦੇ ਨਾਲ ਹੀ ਵਧੀਆ ਚੱਕ ਦਿੰਦਾ। ਤੇ ਕੜੇ ਵਾਲੇ ਰਿਮ ਆ ਜੀ, ਕੜੇ ਵਾਲੇ ਰਿਮ, ਡਬਲ ਕੜਾ ਜੀ, ਆਮ ਸਿੰਗਲ ਹੁੰਦਾ, ਇਹ ਡਬਲ ਕੜਾ ਟਰੱਕ ਵਾਲਾ, ਤੇ ਪੂਰਾ ਭਾਰਾ ਰਿਮ ਆ ਜੀ। ਤੇ ਇਹ ਕੜਾ ਬਹੁਤ ਕਾਮਯਾਬ ਆ, ਛੇਤੀ ਨਿਕਲਦਾ ਵੀ ਨਹੀਂ। ਤੇ ਜੇ ਗੱਲ ਕਰੀਏ ਆਪਾਂ ਹੁਣ ਡਾਲੇ ਤੇ, ਤੇ ਡਾਲਾ ਇਹਦਾ ਖੁੱਲ੍ਹਦਾ ਜੀ ਸਾਈਡ ਤੇ, ਸਾਈਡ ਤੇ ਨਵੇਂ ਮਾਡਲ ਦਾ ਡਾਲਾ, ਜਿਵੇਂ ਹੁਣ ਆਮ ਸਾਈਡ ਤੇ ਸਾਰੇ ਡਾਲਾ ਹੀ ਖੋਲ੍ਹਦੇ ਆ ਜੀ। ਤੇ ਡਾਲਾ ਤੁਸੀਂ ਵੇਖ ਲਓ, ਬਾਕੀ ਵਧੀਆ ਬਹੁਤ ਸੋਹਣਾ ਡਾਲਾ ਬਣਿਆ ਹੋਇਆ। ਤੇ ਵਿੱਚੋਂ ਵੀ ਤੁਹਾਨੂੰ ਫੋਟੋ ਵਿਖਾ ਦਿੰਦੇ ਹਾਂ, ਵੇਖ ਲਓ ਫਰਸ਼ 'ਚ ਕੋਈ ਜੋੜ ਨਹੀਂ ਗਾ, ਇੱਕ ਪੀਸ ਹੀ ਹੈ ਜੀ 11-6 ਦਾ, 11-6 ਦਾ ਬਿਲਕੁਲ ਸਾਫ਼ ਆ ਜੀ ਪੂਰਾ ਫਰਸ਼। ਤੇ ਚਾਦਰ ਵੀ ਪੂਰੀ ਮੋਟੀ ਭਾਰੀ ਟਾਟਾ ਦੀ, ਚੰਗਾ ਮਾਲ ਲੱਗਿਆ ਹੋਇਆ ਲੋਹੇ ਦਾ, ਤੇ ਆਮ ਨਹੀਂ ਗੀ ਚਾਦਰ, ਟਾਟਾ ਦੀਆਂ ਮੋਹਰਾਂ ਵਾਲੀ ਚਾਦਰ, ਚੰਗੀ ਚਾਦਰ, ਆਮ ਚਾਦਰ ਨਾਲੋਂ ਮਹਿੰਗੀ ਹੁੰਦੀ ਆ ਇਹ। ਤੇ ਹਿੱਸੇ ਦੀ ਗੱਲ ਕਰੀਏ, ਹਿੱਸਾ ਲੱਗਿਆ ਹੋਇਆ ਜੀ 4 ਦਾ ਜੀ, ਇਹਦੇ 4 ਇੰਚੀ ਹਿੱਸਾ ਆਮ ਕਹਿ ਦਿੰਦੇ ਆ।
ਤੇ 4 ਇੰਚੀ ਹਿੱਸਾ ਲੱਗਾ ਆ, ਬਿਲਕੁਲ ਨਵਾਂ ਹੀ ਹਿੱਸਾ ਲੱਗਿਆ ਜੀ। ਤੇ 57 58 ਇੰਚ ਚੌੜਾਈ ਆ ਜੀ ਇਹਦੀ, ਆਮ ਜਿਹੜੀ ਹੁਣ ਚੱਲ ਰਹੀ ਆ। ਪੂਰੇ ਚੌੜਾ ਹਿੱਸਾ ਜੀ, ਕੋਈ ਟਰਾਲੀ ਪਲਟਣ ਦਾ ਨਹੀਂ ਖਤਰਾ, ਕਿਉਂਕਿ ਆਮ ਪੁਰਾਣੀਆਂ ਟਰਾਲੀਆਂ ਨੂੰ ਭੀੜੇ ਹਿੱਸੇ ਹੁੰਦੇ ਸੀ, ਛੇਤੀ ਪਲਟ ਜਾਂਦੀਆਂ ਸੀ। ਪੂਰਾ ਚੌੜਾ ਹਿੱਸਾ ਜੀ ਟਰਾਲੀ ਦਾ। ਬਾਕੀ ਟਰਾਲੀ ਖੜ੍ਹੀ ਹੈ ਜੀ ਮੁਕੰਦ ਸਿੰਘ ਵਾਲੇ। ਜਿਹੜੇ ਵੀਰ ਨੇ ਇਹ ਟਰਾਲੀ ਖਰੀਦਣੀ ਹੈ ਜੀ, ਮੁਕਤਸਰ ਏਰੀਏ 'ਚ ਪਿੰਡ ਪੈਂਦਾ, ਤੇ ਸੰਪਰਕ ਨੰਬਰ ਨੋਟ ਕਰ ਲਓ ਜੀ, 9478886538। ਇਸ ਨੰਬਰ 'ਤੇ ਸੰਪਰਕ ਕਰਕੇ ਤੁਸੀਂ ਟਰਾਲੀ ਖਰੀਦ ਸਕਦੇ ਹੋ। ਟਰਾਲੀ ਦਾ ਰੇਟ ਹੈਗਾ ਜੀ 1,32,000 ਰੁਪਈਆ। ਬਾਕੀ ਮੌਕੇ 'ਤੇ ਮਾਣ ਤਾਣ ਹੋ ਜੂ। ਜਿਹੜਾ ਆਪਣੀ ਵੀਡੀਓ ਸ਼ੇਅਰ ਕਰਕੇ ਆਊਗਾ ਜੀ, ਉਹਨੂੰ 4000 ਦਾ ਮਾਣ ਤਾਣ ਕੀਤਾ ਜਾਊ। 1.28 'ਚ ਟਰਾਲੀ ਮਿਲ ਜੂਗੀ ਇਹ। ਤੇ ਵੀਡੀਓ ਸ਼ੇਅਰ ਕਰਕੇ ਸਕਰੀਨਸ਼ਾਟ ਵਿਖਾ ਸਕਦੇ ਹੋ ਜੀ ਆਪਣੀ ਵੀਡੀਓ ਦਾ, ਤੇ ਤੁਹਾਨੂੰ ਟਰਾਲੀ ਮਿਲ ਜੂਗੀ 4000 ਲੈਸ ਨਾਲ। ਤੇ ਬਾਕੀ ਹੋਰ ਜਾਣਕਾਰੀ ਲੈਣੀ ਆ, ਸੰਪਰਕ ਨੰਬਰ ਨੋਟ ਕਰ ਲਿਆ ਜੀ। ਬਾਕੀ ਆ ਵੀ ਟਰਾਲੀ ਦੇ ਅੱਗੇ ਸ਼ੋਅ ਬਣੀ ਹੋਈ ਆ, ਚੰਗੀ ਸੋਹਣੀ ਟਰਾਲੀ ਆ। ਤੇ ਰੰਗ ਦੀ ਗੱਲ ਕਰੀਏ, ਰੰਗ ਹੈਗਾ ਜੀ SD ਦਾ 2K ਰੰਗ ਆ। 4-5 ਸਾਲ ਰੰਗ ਦੀ ਗਰੰਟੀ ਹੁੰਦੀ ਹੈ, ਕੋਈ ਕਿਤੋਂ ਪੇਂਟ ਉਤਰਦਾ ਨਹੀਂਗਾ, ਤੇ ਪੂਰੇ ਸਫਾਈ ਵਾਲਾ ਰੰਗ ਹੈ ਜੀ। ਮੱਖੀ ਬਹਿ ਜਾਏ ਤੇ ਮੱਖੀ ਵੀ ਤਿਲਕ ਜਾਂਦੀ ਹੈ ਇਹਦੇ ਤੋਂ, ਇੰਨਾ ਛਿਲਕਣਾ ਸ਼ਾਈਨਿੰਗ ਵਾਲਾ ਰੰਗ ਹੋਇਆ। ਤੇ ਬਾਕੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ। ਤੇ ਜੇ ਤੁਸੀਂ ਵੀ ਕੋਈ ਇਸ ਤਰ੍ਹਾਂ ਦੀ ਐਡ ਲਗਾਉਣੀ, ਆਪਾਂ ਨੂੰ ਵੀਡੀਓ ਜਾਂ ਫੋਟੋਆਂ WhatsApp number screen ਤੇ ਦਿੱਤਾ, ਸੈਂਡ ਕਰ ਸਕਦੇ ਹੋ। ਤੁਹਾਡੀ ਐਡ ਬਿਲਕੁਲ ਫ੍ਰੀ ਦੇ ਵਿੱਚ ਲਗਾ ਦਿੱਤੀ ਜਾਊ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।